ਇੱਕ ਵਾਰ ਕਣਕ ਸਾਂਭਣ ਪਿੰਡ ਚਲੇ ਗਏ। ਰਾਤੀਂ ਬੱਝੀਆਂ ਹੋਈਆਂ ਭਰੀਆਂ ਕੋਲ ਬਾਹਰ ਖੁੱਲ੍ਹੇ ਵਿੱਚ ਹੀ ਸੌਣਾ ਪਿਆ। ਕਿਸੇ ਦੱਸ ਰੱਖਿਆ ਸੀ ਕਿ ਲਾਗੇ ਵਗਦੀ ਨਹਿਰ ਹੋਣ ਕਰਕੇ ਇੱਥੇ ਸੱਪ ਬੜੇ ਨਿਕਲਦੇ ਨੇ। ਮੈਂ ਡਰ ਗਿਆ, ਜੇ ਰਾਤੀਂ ਸੁੱਤੇ ਪਿਆਂ ਨੂੰ ਸੱਪ ਲੜ ਗਿਆ ਫੇਰ? ਪਿਤਾ ਜੀ ਆਖਣ ਲੱਗੇ, ਮੇਰੇ ਕੋਲ ਇਸ ਦਾ ਇਲਾਜ ਹੈ। ਉਹਨਾਂ ਪਹਿਲਾਂ ਰਹਿਰਾਸ ਸਾਹਿਬ ਜੀ ਦਾ ਉੱਚੀ ਉੱਚੀ ਪਾਠ ਕੀਤਾ, ਫਿਰ ਪੂਰੇ ਵੇਗ ਨਾਲ ਜੈਕਾਰਾ ਛੱਡਿਆ। ਚਾਨਣੀ ਰਾਤ ਵਿੱਚ ਇੰਜ ਲੱਗਿਆ ਜਿੱਦਾਂ ਕਿੰਨੇ ਸਾਰੇ ਲੁਕੇ ਹੋਏ ਪਰਛਾਵੇਂ ਜਵਾਬ ਵਿੱਚ ਸਤਿ ਸ੍ਰੀ ਅਕਾਲ ਆਖ ਰਹੇ ਹੋਣ। ਫਿਰ ਆਖਣ ਲੱਗੇ, ਹੁਣ ਬੇਫਿਕਰ ਹੋ ਕੇ ਸੌਂ ਜਾ। ਉੱਪਰ ਅਸਮਾਨ ਵਿੱਚ ਵਿਛੀ ਤਾਰਿਆਂ ਦੀ ਚਾਦਰ। ਦੱਸਣ ਲੱਗੇ, ਪੁੱਤਰਾ, ਇਸ ਜੈਕਾਰੇ ਦੀ ਆਵਾਜ਼ ਸੁਣ ਕੇ ਤਾਂ ਕਿੰਨੇ ਸਾਰੇ ਅਬਦਾਲੀ, ਮੀਰ ਮੰਨੂ ਤੇ ਲਖਪਤ ਰਾਏ ਤੱਕ ਕੰਬ ਜਾਇਆ ਕਰਦੇ ਸਨ। ਇਹ ਮਾਮੂਲੀ ਜਿਹੇ ਸੱਪ ਕਿਹੜੇ ਬਾਗ ਦੀ ਮੂਲੀ ਨੇ? ਉਸ ਰਾਤ ਮੀਂਹ ਪੈ ਗਿਆ। ਅਗਲੇ ਦਿਨ ਸੁਕਾਉਣ ਲਈ ਜਦੋਂ ਭਰੀਆਂ ਉਲਟਾਉਣ ਲੱਗੇ ਤਾਂ ਹੇਠੋਂ ਮੀਟਰ ਲੰਮਾ ਸੱਪ ਨਿਕਲ ਫਨ ਫੈਲਾ ਖੜਾ ਹੋ ਗਿਆ। ਉਹਨੀਂ ਦਿਨੀਂ ਸੱਪਾਂ ਨੂੰ ਵੇਖਦਿਆਂ ਹੀ ਮਾਰ ਦੇਣ ਦਾ ਰਿਵਾਜ ਹੋਇਆ ਕਰਦਾ ਸੀ, ਪਰ ਉਹਨਾਂ ਮੈਨੂੰ ਡੱਕ ਦਿੱਤਾ। ਆਖਿਆ, ਐਸ ਨੂੰ ਮਾਰੀਂ ਨਾ, ਇਹ ਵੀ ਬਾਣੀ ਸੁਣਨ ਆਇਆ ਹੈ। ਦੱਸਣ ਲੱਗੇ, ਪੁੱਤਰਾ, ਬਾਣੀ ਦਿਲ ਨਾਲ ਪੜ੍ਹੀਏ ਤਾਂ ਹਿੱਕ ਵਿੱਚ ਵੱਜੀ ਗੋਲੀ ਵੀ ਪੀੜ ਨਹੀਂ, ਸਗੋਂ ਨਸ਼ਾ ਕਰਦੀ ਏ, ਇੱਕ ਸਰੂਰ ਜਿਹਾ ਦਿੰਦੀ ਏ। ਬੰਦੂਕ ਦੀ ਗੋਲੀ ਵੱਜਣ ਨਾਲ ਸਰੂਰ ਚੜ੍ਹਦਾ? ਗੱਲ ਹਜਮ ਜਿਹੀ ਨਹੀਂ ਹੋਈ, ਪਰ ਬਹਿਸ ਕਰਨ ਦਾ ਹੀਆ ਵੀ ਨਹੀਂ ਪਿਆ। ਕੁਝ ਦਿਨ ਪਹਿਲਾਂ ਚੁਰਾਸੀ ਵੇਲੇ ਯੂਨਿਟ ਛੱਡ ਗਏ ਇੱਕ ਧਰਮੀ ਫੌਜੀ ਦੀ ਇੰਟਰਵਿਊ ਵੇਖ ਲਈ। ਦਰਬਾਰ ਸਾਹਿਬ ਹਮਲੇ ਵੇਲੇ ਸੀਨੇ ਵਿੱਚ ਉਬਾਲ ਜਿਹਾ ਉੱਠਿਆ। ਨਿਤਨੇਮ ਮਗਰੋਂ ਅਰਦਾਸ ਕੀਤੀ ਤੇ ਫਿਰ ਦੋਵੇਂ ਭਰਾਵਾਂ ਨੇ ਕੁਝ ਸਾਥੀਆਂ ਸਣੇ ਰਾਜਸਥਾਨ ਬਾਰਡਰ ਤੋਂ ਅੰਮ੍ਰਿਤਸਰ ਵੱਲ ਨੂੰ ਚਾਲੇ ਪਾ ਦਿੱਤੇ। ਟਰੱਕ ਤੇ ਚੜ੍ਹੇ ਸੁਖਮਨੀ ਸਾਹਿਬ ਜੀ ਦਾ ਪਾਠ ਕਰੀ ਜਾਈਏ। ਅਜੇ ਅਬੋਹਰ ਤੋਂ ਕੁਝ ਅੱਗੇ ਨਿਕਲੇ ਹੋਵਾਂਗੇ ਕਿ ਅੱਗੋਂ ਇੱਕ ਹੋਰ ਟਰੱਕ ਸੜਕ ਵਿਚਾਲੇ ਟੇਢਾ ਕਰਕੇ ਲਾਇਆ ਹੋਇਆ ਸੀ। ਬ੍ਰੇਕ ਲਾਉਣੀ ਪੈ ਗਈ। ਹੇਠਾਂ ਉਤਰ ਕੇ ਅਜੇ ਇੱਧਰ ਉੱਧਰ ਹੀ ਵੇਖਣ ਲੱਗੇ ਸਾਂ ਕਿ ਪਾਸੇ ਲੁਕੇ ਹੋਇਆਂ ਨੇ ਬਿਨਾਂ ਵਾਰਨਿੰਗ ਦਿੱਤਿਆਂ ਬਰਸਟ ਮਾਰ ਦਿੱਤਾ। ਭਰਾ ਤਾਂ ਉੱਥੇ ਢੇਰੀ ਹੋ ਗਿਆ, ਪਰ ਮੇਰਾ ਜਬਾੜਾ ਉੱਡ ਗਿਆ। ਮੈਂ ਕੋਲ ਹੀ ਰੁੱਖਾਂ ਦੀ ਓਟ ਲੈ ਕੇ ਬੈਠ ਗਿਆ, ਅੱਖੀਆਂ ਮੀਟ ਲਈਆਂ। ਫਿਰ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੋਏ, ਠੀਕ ਅਨੰਦਪੁਰ ਸਾਹਿਬ ਦੀਆਂ ਜੂਹਾਂ ਵਿੱਚ ਫਿਰਦੇ ਹੋਏ ਦਸਮ ਪਿਤਾ। ਰੋਮ ਰੋਮ ਖਿੜ ਗਿਆ। ਥੋੜ੍ਹੀ ਬਹੁਤ ਹੁੰਦੀ ਪੀੜ ਵੀ ਹਟ ਗਈ। ਸਰੂਰ ਆਉਣਾ ਸ਼ੁਰੂ ਹੋ ਗਿਆ। ਅਦੁੱਤੀ ਆਨੰਦ, ਕਾਇਨਾਤੀ ਕਾਇਨਾਤੀ ਖੇੜੇ ਨਾਲ ਭਰਿਆ ਹੋਇਆ ਜਦੋਂ ਵੀ ਖੂਨ ਲਿਬੜੇ ਆਪਣੇ ਹੱਥ ਦੇਖਦਾ ਤਾਂ ਚਮਕੌਰ ਸਾਹਿਬ ਦੀ ਗੜ੍ਹੀ ਦਾ ਝੋਲਾ ਪਿਆ ਕਰੇ। ਜੈਕਾਰੇ ਛੱਡਦਾ ਸਿੰਘਾਂ ਦਾ ਜਥਾ ਅੰਦਰੋਂ ਨਿਕਲਦਾ ਦਿਸ ਪੈਂਦਾ। ਸਰੀਰ ਤੇ ਫੱਟ ਖਾਂਦੇ ਅਜੀਤ ਤੇ ਜੁਝਾਰ ਸਿੰਘ। ਫਿਰ ਜਿੰਨੇ ਦਿਨ ਵੀ ਹਸਪਤਾਲ ਰਿਹਾ, ਸਿੰਘਾਂ ਦੇ ਦਰਸ਼ਨ ਹੁੰਦੇ ਰਹੇ, ਸੁਪਨੇ ਵਿੱਚ ਵੀ ਤੇ ਦਿਨ ਦੀ ਰੋਸ਼ਨੀ ਵਿੱਚ ਵੀ। ਭਾਈ ਤਾਰੂ ਸਿੰਘ ਜੀ ਦਾ ਖੋਪੜ ਬੰਦ-ਬੰਦ ਕਟਵਾਉਂਦੇ ਭਾਈ ਮਨੀ ਸਿੰਘ, ਤੇਗ ਵਾਹੁੰਦਾ ਹੋਇਆ ਬਾਬਾ ਦੀਪ ਸਿੰਘ, ਹੋਰ ਵੀ ਕਿੰਨਾ ਕੁਝ। ਉਸ ਦੀ ਗੱਲ ਸੁਣ ਤੀਹ ਵਰ੍ਹੇ ਪਹਿਲਾਂ ਬਾਪੂ ਜੀ ਹੋਰਾਂ ਵੱਲੋਂ ਆਖੀ ਤੇ ਯਕੀਨ ਆ ਗਿਆ। ਵਾਕਿਆ ਹੀ ਅਰਦਾਸੇ ਸੋਧੇ ਹੋਣ ਤਾਂ ਨਾ ਤੇ ਸੱਪ ਲਾਗੇ ਲੱਗਦੇ ਨੇ ਤੇ ਨਾ ਹੀ ਪੋਹ ਮਾਘ ਦੀਆਂ ਰਾਤਾਂ ਨੂੰ ਠੰਡ ਹੀ ਲੱਗਦੀ। ਮੰਡ ਦੇ ਇਲਾਕੇ ਵਿੱਚ ਸੱਪਾਂ ਦੀਆਂ ਸਿਰੀਆਂ ਮਿੱਧਦੇ, ਕਾਈ ਦੀਆਂ ਛੰਨਾਂ ਤੇ ਰਾਤਾਂ ਕੱਟਦੇ ਗੁਰੂ ਦੇ ਲਾਲ, ਕਿਸੇ ਨੂੰ ਸੱਪ ਲੜਿਆ ਸੁਣਿਆ? ਠੂੰਹੇ ਨੇ ਵੀ ਕਦੀ ਡੰਗ ਮਾਰਿਆ? ਅਖੇ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਹੱਕਾਂ ਲਈ ਲੜਦੇ ਬੱਗੇ ਸ਼ੇਰ ਬਿੜਕ ਸੁਣ ਆਪੇ ਹੀ ਰਾਹ ਛੱਡ ਦਿਆ ਕਰਦੇ ਸਨ। ਵਾਕਿਆ ਹੀ ਜਦੋਂ ਮਿਹਰ ਹੁੰਦੀ ਤਾਂ ਹਿੱਕ ਵਿੱਚ ਵੱਜੀ ਵੀ ਆਨੰਦ ਦੀ ਪੋਟਲੀ ਬਣ ਜਾਂਦੀ ਏ। ਠੀਕ ਜਿੱਦਾਂ ਮਨਪ੍ਰੀਤ ਨੇ ਆਖਿਆ, ਸ਼ੁਭ ਕਾਲ ਆਇਆ ਖੁੱਲ੍ਹ ਗਏ ਪਰਦੇ ਭਰਮ ਦੇ ਇਸ ਤਰ੍ਹਾਂ, ਪਾਣੀ ਚੋਂ ਪਾਣੀ ਘੁਲ ਕੇ ਇੱਕ ਹੋ ਜਾਂਵਦੇ ਨੇ ਜਿਸ ਤਰ੍ਹਾਂ। ਚੰਨ ਸੂਰਜਾਂ ਦੀ ਵਾਟ ਮੁੱਕੀ ਦਰਦ ਮਿੱਠੇ ਹੋ ਗਏ, ਚਿੱਕੜ ਦੇ ਗੰਦਲੇ ਨੀਰ ਵੀ ਕੇਸਰ ਦੇ ਛਿੱਟੇ ਹੋ ਗਏ, ਕੇਸਰ ਦੇ ਛਿੱਟੇ ਹੋ ਗਏ। ਵਾਕਿਆ ਹੀ ਜੇ ਅਜੋਕੀਆਂ ਧੋਖੇਬਾਜ਼ੀਆਂ, ਗੱਦਾਰੀਆਂ ਤੇ ਗੁਰੂਆਂ ਦੇ ਨਾਮ ਤੇ ਹੁੰਦੀ ਸ਼ਰੇਆਮ ਸੌਦੇਬਾਜ਼ੀ ਵਾਲੇ ਇਸ ਸਰਬ ਵਿਆਪੀ ਚਿੱਕੜ ਵਿੱਚ ਰਹਿੰਦੇ ਹੋਏ ਵੀ ਕੇਸਰ ਦੇ ਛਿੱਟੇ ਬਣ ਕਣ ਕਣ ਦੀ ਰੂਹ ਨੂੰ ਰੁਸ਼ਨਾਉਣਾ ਲੋਚਦੇ ਹੋ ਤਾਂ ਧੁਰੋਂ ਆਈ ਹਿਰਦੇ ਅੰਦਰ ਵਸਾਉਣੀ ਪੈਣੀ। ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਸਾਢੇ ਤਿੰਨ ਦਹਾਕੇ ਪਹਿਲਾਂ ਕਵਲਜੀਤ ਸਿੰਘ ਨਾਮ ਦੇ ਮਾਝੇ ਦੇ ਇੱਕ ਸਿੰਘ ਨੇ ਵਸਾਈ ਸੀ। ਦੱਸਦੇ ਜਿੰਨਾ ਜ਼ਿਆਦਾ ਤਸ਼ੱਦਦ ਹੁੰਦਾ ਓਨਾ ਹੀ ਉੱਚੀ ਸਾਰੀ ਵਾਹਿਗੁਰੂ ਆਖ ਦਿਆ ਕਰਦਾ। ਇਤਿਹਾਸ ਅਤੇ ਪੁਲਿਸ ਰਿਕਾਰਡ ਵਿੱਚ ਵੀ ਪੱਕਾ ਹੀ ਨਾਮ ਦਰਜ ਹੋ ਗਿਆ, ਕਵਲਜੀਤ ਸਿੰਘ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਖਤ harpreet singh jawanda, ਆਵਾਜ਼ Jassi sandhu. ਫਿਰ ਮਿਲਦੀ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।